ਨਵ ਵਿਆਹਤਾ ਜੋੜਾ, ਦੁਲਹਾ ਤੇ ਦੁਲਹਨ, ਲਾੜਾ ਤੇ ਲਾੜੀ, ਵਿਆਹ ਤੋਂ ਬਾਅਦ ਦਰਿਆ ਤੇ ਸੈਰ ਕਰਨ ਗਏ ਨੇ। ਇੱਕ ਬੇੜੀ ਕਿਰਾਏ ਤੇ ਲਈ ਹੈ ਤੇ ਬੇੜੀ 'ਚ ਬੈਠ ਗਏ ਨੇ। ਚੱਪੂ ਚਲਾ ਰਿਹਾ ਹੈ ਲਾੜਾ, ਕੋਲ ਬੈਠੀ ਹੈ ਪਤਨੀ ਲਾੜੀ। ਚੱਪੂ ਚਲਾਉਂਦਿਆਂ ਚਲਾਉਂਦਿਆਂ ਦਰਿਆ ਦੇ ਵਿਚਕਾਰ ਚਲੇ ਗਏ, ਗੱਲਾਂ ਬਾਤਾਂ ਕਰਦਿਆਂ। ਇਤਨੇ 'ਚ ਦਰਿਆ ਦੇ 'ਚ ਅਚਾਨਕ ਤੂਫਾਨ ਆ ਗਿਆ, ਹੜ੍ਹ ਆ ਗਿਆ ਤੇ ਜ਼ੋਰ ਦੀ ਹਵਾ, ਕਿਸ਼ਤੀ ਡੋਲਣ ਲੱਗ ਪਈ। ਲਾੜੀ ਘਬਰਾ ਗਈ, ਭੈਭੀਤ ਹੋ ਗਈ। ਉਹਨੂੰ ਤੇ ਦਿਸ ਪਿਆ ਡੁੱਬੇ ਤੇ ਡੁੱਬੇ। ਪਾਣੀ ਹੜ੍ਹ ਤੇ ਆ ਗਿਆ, ਉੱਚੀਆਂ ਉੱਚੀਆਂ ਲਹਿਰਾਂ, ਹਵਾ ਜ਼ੋਰ ਦੀ ਚੱਲਣ ਲੱਗ ਪਈ ਹੈ। ਹੁਣ ਇੱਕ ਦਰਿਆ ਦੇ ਚ ਹੜ੍ਹ, ਇੱਕ ਜ਼ੋਰ ਦੀ ਹਵਾ, ਕਿਵੇਂ ਬਚਾਂਗੇ? ਡਰਦੀ ਹੋਈ ਕਹਿ ਰਹੀ ਹੈ ਆਪਣੇ ਪਤੀ ਨੂੰ, ਲਾੜੇ ਨੂੰ, ਕਿਵੇਂ ਬਚਾਂਗੇ ਇਸ ਤੂਫਾਨ ਤੋਂ? ਇੰਨੀ ਬੇੜੀ ਡੋਲ ਰਹੀ ਹੈ। ਭੈਭੀਤ ਹੋ ਗਈ। ਲਾੜਾ ਹੱਸ ਪਿਆ। ਲਾੜੀ ਕਹਿੰਦੀ ਕੋਈ ਹੱਸਣ ਦਾ ਵੇਲਾ ਹੈ? ਜ਼ਿੰਦਗੀ ਮੌਤ ਦੇ ਮੂੰਹ 'ਚ ਪਈ ਹੋਈ ਹੈ, ਬੇੜੀ ਡੋਲ ਰਹੀ ਹੈ, ਫਸ ਗਏ ਹਾਂ। ਕਹਿੰਦੇ ਨੇ ਲਾੜੇ ਨੇ ਜੋ ਅਜੇ ਕਿਰਪਾਨ ਪਹਿਨੀ ਹੋਈ ਸੀ, ਭਾਰਤ ਦੇ ਚ ਲਾੜਾ ਕਿਰਪਾਨ ਪਹਿਨਦਾ, ਉਹਨੇ ਕੱਢ ਕੇ ਲਾੜੀ ਦੀ ਗਰਦਨ ਤੇ ਰੱਖ ਦਿੱਤੀ। ਉਹ ਹੱਸਣ ਲੱਗ ਪਈ ਜ਼ੋਰ ਦੀ। ਲਾੜਾ ਕਹਿੰਦਾ ਹੈ, ਤੇਜ਼ ਧਾਰ ਕਿਰਪਾਨ ਮੈਂ ਤੇਰੀ ਗਰਦਨ ਤੇ ਰੱਖੀ ਹੈ, ਤੂੰ ਹੱਸਦੀ ਹੈ? ਕਹਿੰਦੀ ਹੱਸਿਆ ਨਾ, ਕਿਰਪਾਨ ਤੇਰੇ ਹੱਥਾਂ 'ਚ ਹੈ ਨਾ, ਤੇਰੇ ਹੱਥ ਮੈਨੂੰ ਚੰਗੇ ਲੱਗਦੇ ਨੇ, ਤੇਰੇ ਹੱਥਾਂ 'ਚ ਜੋ ਕੁਝ ਵੀ ਹੈ ਮੈਨੂੰ ਚੰਗਾ ਲੱਗਦਾ ਹੈ, ਚੰਗਾ ਲੱਗਦਾ। ਤੇਰੇ ਹੱਥ ਮੈਨੂੰ ਪਿਆਰੇ ਲੱਗਦੇ ਨੇ, ਤੇਰੇ ਹੱਥਾਂ 'ਚ ਜੋ ਕੁਝ ਵੀ ਹੈ ਮੈਨੂੰ ਪਿਆਰਾ ਹੈ, ਭਾਵੇਂ ਖੰਜਰ ਹੈ। ਤੂੰ ਕਿਹਾ ਮੈਨੂੰ, ਮੈਂ ਹੱਸਿਆ ਕਿਉਂ ਆ? ਇਹ ਤੂਫਾਨ ਪਰਮਾਤਮਾ ਦੇ ਹੱਥ 'ਚ ਹੈ, ਇਹ ਹੜ੍ਹ ਪਰਮਾਤਮਾ ਦੇ ਹੱਥ 'ਚ ਹੈ। ਮੈਨੂੰ ਪਰਮਾਤਮਾ ਪਿਆਰਾ ਲੱਗਦਾ ਹੈ, ਤੂਫਾਨ ਵੀ ਪਿਆਰਾ ਹੈ, ਇਹ ਤੂਫਾਨ ਵੀ ਪਿਆਰਾ। ਬਾਬੇ ਫਰੀਦ ਦਾ ਇੱਕ ਸ਼ਲੋਕ ਤੁਹਾਨੂੰ ਸੁਣਾਵਾਂ।
ਬਾਬਾ ਫਰੀਦ ਪਾਕਪਟਨ ਦੇ ਵਾਸੀ ਸਨ। ਸ਼ਾਇਦ ਕਿਸੇ ਪੁਰਾਣੇ ਬਜ਼ੁਰਗ ਨੂੰ ਪਤਾ ਹੋਵੇ ਕਿ ਨਹੀਂ, ਦਾਸ ਦੇ ਪਿੱਛੇ ਉਸੇ ਇਲਾਕੇ ਚੋਂ ਆਇਆ। ਦਰਿਆ ਸਿੰਧ ਦੇ ਕਿਨਾਰੇ ਇੱਕ ਛੋਟਾ ਜਿਹਾ ਕਸਬਾ ਸੀ ਪਾਕਪਟਨ। ਹੁਣ ਤੇ ਉੱਥੇ ਪਾਕਿਸਤਾਨ ਗੌਰਮੈਂਟ ਨੇ 4 ਕਰੋੜ ਰੁਪਇਆ ਖਰਚ ਕਰਕੇ ਬਾਬੇ ਫਰੀਦ ਦਾ ਮਕਬਰਾ ਬਣਾਇਆ ਹੈ, ਬਹੁਤ ਵੱਡਾ, ਬੜੀ ਵੱਡੀ ਦਰਗਾਹ ਬਣਾਈ ਹੈ। ਉਦੋਂ ਛੋਟੀ ਸੀ। ਬਾਬਾ ਫਰੀਦ ਪਾਕਪਟਨ ਰਹਿੰਦੇ ਸਨ। ਪਾਕਪਟਨ ਜ਼ਿਲ੍ਹਾ ਮੁਲਤਾਨ ਦਾ ਇੱਕ ਛੋਟਾ ਜਿਹਾ ਕਸਬਾ ਸੀ, ਦਰਿਆ ਸਿੰਧ ਕੋਲ ਵਗਦਾ ਸੀ। ਇੱਕ ਦਿਨ ਦਰਿਆ ਸਿੰਧ ਬੜਾ ਹੜ੍ਹ ਤੇ ਆਇਆ। ਸ਼ਾਇਦ ਆਪ ਨੂੰ ਪਤਾ ਹੋਵੇ, ਦੇਸ਼ ਦੀ ਵੰਡ ਤੋਂ ਪਹਿਲੇ ਹਿੰਦੁਸਤਾਨ ਦਾ ਸਭ ਤੋਂ ਵੱਡਾ ਦਰਿਆ ਦਰਿਆ ਸਿੰਧ ਸੀ। ਪੰਜਾਬ ਦੇ ਪੰਜੇ ਦਰਿਆ ਉਹਦੇ 'ਚ ਮਿਲਦੇ ਨੇ। ਫਿਰ ਫਰੰਟੀਅਰ ਦੇ ਦੋ ਦਰਿਆ ਗੰਬੀਲਾ ਤੇ ਕੁਰਮ ਉਸੇ ਵਿੱਚ ਮਿਲਦੇ ਨੇ। ਇੱਕ ਕਾਬਲ ਦਾ ਦਰਿਆ ਹੈ, ਉਹ ਵੀ ਉਸ ਦੇ 'ਚ ਆ ਕੇ ਮਿਲਦਾ ਹੈ। ਬਹੁਤ ਸਾਰੇ ਦਰਿਆਵਾਂ ਨੂੰ ਲੈ ਕੇ ਉਹ ਜਾ ਕੇ ਅਰਬ ਦੀ ਖਾੜੀ 'ਚ ਲੀਨ ਆਉਂਦਾ ਹੈ। ਬਹੁਤ ਵੱਡਾ ਦਰਿਆ ਹੈ। ਦੇਸ਼ ਦੀ ਵੰਡ ਦੇ ਨਾਲ ਉਹ ਦਰਿਆ ਉਧਰ ਚਲਾ ਗਿਆ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਹੜ੍ਹ ਤੇ ਆਇਆ ਦਰਿਆ ਤੇ ਉਹਨੇ ਢਾਹ ਲਾਣੀ ਸ਼ੁਰੂ ਕੀਤੀ ਪਿੰਡ ਨੂੰ। ਇੱਕ ਦੋ ਮਕਾਨ ਵੀ ਢਹਿ ਗਏ। ਸਾਰੇ ਲੋਕ ਭੱਜੇ ਹੋਏ ਆਏ ਬਾਬੇ ਫਰੀਦ ਕੋਲ। ਉਹ ਤੁਸੀਂ ਖੁਦਾ ਵਾਲੇ ਹੋ, ਤੁਸੀਂ ਸਾਈਂ ਲੋਕ ਹੋ, ਕੋਈ ਖੁਦਾ ਨੂੰ ਦੁਆ ਕਰੋ, ਇਹ ਜਿਹੜੀ ਢਾਹ ਲੱਗੀ ਹੋਈ ਹੈ ਇਹ ਤੇ ਸਾਡਾ ਪਿੰਡ ਤਬਾਹ ਹੋ ਜਾਏਗਾ। ਕਿਤਨੀਆਂ ਖੇਤੀਆਂ ਨਾਸ ਹੋ ਗਈਆਂ, ਕਿਤਨੀ ਫਸਲ ਤਬਾਹ ਹੋ ਗਈ, ਤੇ ਹੁਣ ਕਸਬੇ ਨੂੰ ਢਾਹ ਲੱਗ ਗਈ ਹੈ। ਬਾਬਾ ਫਰੀਦ ਸਾਰਿਆਂ ਦੇ ਨਾਲ ਦਰਿਆ ਦੇ ਕੰਢੇ ਤੇ ਆਏ ਔਰ ਇਹ ਗਾਥਾ ਉਹਨਾਂ ਦੇ ਇੱਕ ਸ਼ਲੋਕ ਦੇ ਵਿੱਚ ਝਲਕਦੀ ਹੈ। ਫਰੀਦਾ ਕੰਧੀ ਵੈਣ ਨਾ ਢਾਏ, ਤੋ ਵੀ ਲੇਖਾ ਦੇਵਣਾ। ਐ ਦਰਿਆ ਢਾਹ ਨਾ ਲਾ, ਲੇਖਾ ਤੂੰ ਵੀ ਦੇਵੇਂਗਾ। ਡੋਬ ਨਾ ਪਿੰਡ ਨੂੰ, ਲੇਖਾ ਤੂੰ ਵੀ ਦੇਵੇਂਗਾ। ਇਸ ਵਾਸਤੇ ਖਾਮੋਸ਼ ਹੋ ਜਾ। ਕੰਧੀ ਵੈਣ ਨਾ ਢਾਏ, ਤੋ ਵੀ ਲੇਖਾ ਦੇਵਣਾ। ਇਤਨਾ ਕਹਿਣਾ ਸੀ, ਪਹਿਲੇ ਨਾਲੋਂ ਵੀ ਜ਼ਿਆਦਾ ਹੜ੍ਹ ਆ ਗਿਆ, ਤਿੰਨ ਚਾਰ ਮਕਾਨ ਤੇ ਇੱਕਦਮ ਢੇਰੀ ਢੇਰੀ ਹੋ ਗਏ।
ਸਾਰਿਆਂ ਨੇ ਕਿਹਾ, ਬਾਬਾ ਜੀ ਤੁਹਾਡੇ ਕਹਿਣੇ ਦਾ ਤੇ ਉਲਟਾ ਹੀ ਅਸਰ ਹੋਇਆ ਹੈ। ਫਰੀਦ ਕਹਿਣ ਲੱਗੇ, ਸਾਰੇ ਸਜਦਾ ਕਰੋ, ਸਾਰੇ ਹੁਣ ਦੁਆ ਕਰੋ। ਇਹ ਅਸਲ ਗੱਲ ਇਹ ਹੈ ਜੋ ਮੇਰੀ ਸਮਝ 'ਚ ਆਈ ਹੈ, ਜਿੱਧਰ ਰੱਬ ਰਜਾਏ ਵੈਣ ਤੇ ਦਾਉ ਗਾਉ ਕਰੇ। ਇਹ ਸ਼ਲੋਕ ਇਹ ਤੇ ਰੱਬ ਦੀ ਰਜ਼ਾ ਦੇ ਵਿੱਚ ਚੱਲਦਾ ਪਿਆ। ਤੇ ਜੇ ਹੁਣ ਰੱਬ ਨੇ ਹੀ ਢਾਹ ਲਾਈ ਹੋਈ ਹੈ, ਕੋਈ ਗੱਲ ਨਹੀਂ, ਮੱਥਾ ਟੇਕੋ ਰੱਬ ਨੂੰ, ਪ੍ਰਵਾਨ ਕਬੂਲ। ਸ਼ਲੋਕ ਮੈਂ ਫਿਰ ਤੁਹਾਨੂੰ ਸੁਣਾਵਾਂ। ਫਰੀਦਾ ਕੰਧੀ ਵੈਣ ਨ ਢਾਏ ਤੋ ਵੀ ਲੇਖਾ ਦੇਵਣਾ, ਜਿੱਧਰ ਰੱਬ ਰਜ਼ਾਏ ਵੈਣ ਤੇ ਦਾਉ ਗਾਉ ਕਰੇ। ਇਹ ਤੇ ਰੱਬ ਦੀ ਰਜ਼ਾ ਵਿੱਚ ਚੱਲ ਰਿਹਾ, ਜਿੱਧਰ ਪਰਮਾਤਮਾ ਦਾ ਹੁਕਮ ਹੈ ਚੱਲ ਰਿਹਾ। ਸਜਦਾ ਕਰੋ, ਸਾਰੇ ਦੁਆ ਕਰੋ। ਜਦ ਸਾਰਿਆਂ ਨੇ ਮੱਥਾ ਟੇਕਿਆ ਨਾ, ਕਹਿੰਦੇ ਦਰਿਆ ਪਿੱਛੇ ਹਟਣਾ ਸ਼ੁਰੂ ਹੋ ਗਿਆ। ਰਜ਼ਾ ਨੂੰ ਕਬੂਲ ਕੀਤਾ, ਪਾਕ ਪਟਨ ਕਸਬਾ ਬਚ ਗਿਆ। ਉਦੋਂ ਜਿਸ ਨੂੰ ਪਰਮਾਤਮਾ ਨਾਲ ਪਿਆਰ ਹੋਵੇ ਤਾਂ ਪਰਮਾਤਮਾ ਤੋਂ ਜਨਮ ਆਇਆ ਉਹਨੂੰ ਪਿਆਰਾ ਲੱਗਦਾ ਹੈ, ਪਰ ਪਰਮਾਤਮਾ ਤੋਂ ਹੀ ਮਰਨਾ ਹੁੰਦਾ ਹੈ, ਉਹ ਵੀ ਉਹਨੂੰ ਪਿਆਰਾ ਲੱਗਦਾ ਹੈ। ਜਵਾਨੀ ਵੀ ਕਬੂਲ, ਬੁਢੇਪਾ ਵੀ ਕਬੂਲ, ਇੱਜ਼ਤ ਵੀ ਕਬੂਲ, ਬੇਇੱਜ਼ਤੀ ਵੀ ਕਬੂਲ, ਉਹਨੂੰ ਦੋਵੇਂ ਕਬੂਲ ਹੈ। ਫੂਲ ਖਿਲਤਾ ਹੈ ਮੁਰਝਾਨੇ ਕਾ ਤਖਯਲ ਲੇਕਰ, ਜਿਸੇ ਹੰਸਤਾ ਹੁਆ ਪਾਓਗੇ ਉਹ ਪਰੇਸ਼ਾਨ ਹੋਗਾ। ਫੁੱਲ ਖਿੜਦੇ ਨੇ, ਮੁਰਝਾਉਂਦੇ ਨੇ, ਹਾਸਿਆਂ ਦੇ ਥੱਲੇ ਰੋਣੇ ਛੁਪੇ ਪਏ ਨੇ। ਸੰਤ ਨੂੰ, ਪੂਰਨ ਪੁਰਖ ਨੂੰ ਇਹ ਦੂਜਾ ਲੱਛਣ ਹੈ ਕਿ ਉਹਨੂੰ ਇਹ ਦੋਵੇਂ ਕਬੂਲ ਹੋ ਗਏ। ਕਿਉਂ? ਉਹਨੂੰ ਪਤਾ ਹੈ ਸੰਸਾਰ ਇਹ ਦੋ ਰੰਗੀ ਹੈ। ਇਹ ਦੂਜਾ ਲੱਛਣ ਹੈ। ਸਤਿਗੁਰੂ ਕਹਿੰਦੇ ਨੇ, ਗਿਆਨੰ ਸਮ ਦੁੱਖ ਸੁਖੰ ਜੁਗਤ ਨਿਰਮਲ ਨਿਰਵੈਰਣੈ। ਤੀਸਰਾ ਲੱਛਣ, ਦਿਆਲੰ ਸਰਬਤਰ ਜੀ ਪੰਚ ਦੋਖ ਬਿਵਰਜਤੇ। ਉਹਦੀ ਦਇਆ ਸਾਰਿਆਂ ਜੀਵਾਂ ਤੇ ਹੁੰਦੀ ਹੈ, ਇਹ ਨਹੀਂ ਕਿਸੇ ਦੀ ਦਇਆ ਕਿਸੇ ਤੇ ਨਹੀਂ। ਜਿਵੇਂ ਸੂਰਜ ਦੀ ਰੋਸ਼ਨੀ ਸਾਂਝੀ ਹੈ, ਹਿੰਦੂ ਨੂੰ ਚਾਨਣਾ ਮਿਲਦਾ ਹੈ, ਮੁਸਲਮ ਨੂੰ ਚਾਨਣਾ ਮਿਲਦਾ ਹੈ, ਈਸਾਈ ਨੂੰ ਚਾਨਣਾ ਮਿਲਦਾ ਹੈ, ਸਿੱਖ ਨੂੰ ਮਿਲਦਾ ਹੈ, ਜੈਨ ਬੌਧ ਨੂੰ ਮਿਲਦਾ ਹੈ, ਯਹੂਦੀ ਪਾਰਸੀ ਨੂੰ ਮਿਲਦਾ ਹੈ। ਕੋਈ ਸੂਰਜ ਵਿਤਕਰਾ ਕਰਦਾ? ਸੂਰਜ ਸਾਰਿਆਂ ਨੂੰ ਹੀ ਚਾਨਣਾ ਦਿੰਦਾ ਹੈ।
ਜਿਹੜਾ ਉਸ ਮਹਾ ਸੂਰਜ ਦੇ ਨਾਲ ਜੁੜ ਜਾਂਦਾ ਹੈ, ਉਹਦੀ ਦਇਆ ਸਾਰਿਆਂ ਤੇ ਹੁੰਦੀ ਹੈ, ਵਿਤਕਰਾ ਨਹੀਂ ਆਉਂਦਾ। ਜੋ ਵਿਤਕਰਾ ਕਰਨ ਵਾਲਾ ਹੋਵੇਗਾ, ਚਾਹੇ ਸਿੱਖ ਘਰਾਣੇ 'ਚ ਹੈ, ਚਾਹੇ ਹਿੰਦੂ ਘਰਾਣੇ 'ਚ ਹੈ, ਚਾਹੇ ਮੁਸਲਿਮ ਘਰਾਣੇ 'ਚ, ਉਹ ਕੁਝ ਵੀ ਹੋਵੇਗਾ, ਮੁਸਲਮਾਨ ਹੋਵੇਗਾ, ਸਿੱਖ ਹੋਵੇਗਾ, ਭਗਤ ਨਹੀਂ ਹੈ, ਸੰਤ ਨਹੀਂ ਹੈ, ਪੂਰਨ ਪੁਰਖ ਨਹੀਂ ਹੈ। ਪੂਰਨ ਪੁਰਖ ਦੇ ਵਿੱਚ ਵਿਤਕਰਾ ਨਹੀਂ ਆਉਂਦਾ। ਪੂਰਨ ਪੁਰਖ ਦੀ ਦਇਆ ਸਾਰਿਆਂ ਤੇ ਹੁੰਦੀ ਹੈ, ਉਹ ਸਮਦ੍ਰਿਸ਼ਟ ਹੁੰਦਾ ਹੈ, ਸਾਰੇ ਉਹਦੇ ਲਈ ਇੱਕ ਸਮਾਨ ਹੁੰਦੇ ਨੇ। ਦਇਆਲੰ ਸਰਬਤਰ ਜੀ ਪੰਚ ਦੋਖ ਬਿਵਰਜਤੇ।